ਆਹ ਦੇਖ ਲਓ ਜੀ, ਆਹ ਰੋੜੀ ਮੰਡੀ ਹੈ ਤੇ ਸਾਰੇ ਇੱਥੇ ਆਵਾਜਾਈ ਹੈ। ਆਹ ਜੈਨ ਸਭਾ ਹੈ ਤੇ ਆਹ ਜਿਹੜਾ ਪੁਰਾਣਾ ਜਿੰਮ ਸੀ ਇੱਥੇ, ਇਹ ਰੋਹਣ ਤੋਂ ਆ ਬੰਦਾ ਇੱਥੇ ਲਾਈ ਜਾਂਦਾ। ਦਿਖਾ ਕਿੱਥੇ ਤੇ?
ਆਹ ਸੀ ਕੈਪਸੂਲ ਹੈ ਮੇਰੇ ਕੋਲ।
ਨਹੀਂ, ਆਹ ਲਾਈਟਰ ਚੱਕਿਆ ਤਾਂ।
ਹਾਂ, ਕੈਪਸੂਲ ਲੱਗ ਜਾਂਦਾ।
ਨਹੀਂ, ਉਹ ਪੰਨੀ ਦੇੜਦਾ ਸੀ, ਆ ਪੰਨੀ ਸਿੱਟੀ ਆ ਤੈਂ। ਲੈ ਕੇ ਕਿੱਥੋਂ ਆਇਆ?
ਇਹ ਰੋਂ ਫੱਗੂ ਤੋਂ।
ਨਹੀਂ, ਫੱਗੂ ਤੋਂ ਲੈ ਕੇ ਆਇਆ, ਫਿਰ ਰਾਹ 'ਚ ਤੈਨੂੰ ਥਾਂ ਨਹੀਂ ਮਿਲਿਆ ਪੀਣ ਨੂੰ ਕਿਤੇ?
ਮੈਂ ਨਥੇਹੇ ਜਾਂਦਾ ਸੀ ਕੰਮ ਕਰਨ।
ਇਹ 'ਚ ਕੀ ਦਿਖਾ ਦੇ ਇਹਦੇ ਵਿੱਚ?
ਇਹ ਤਾਂ ਚਾਬੀ ਪੰਨ ਪੇਸ਼ ਕਰ।
ਤੇਰੇ ਵਰਗਾ ਇਲੈਕਟ੍ਰੀਸ਼ੀਅਨ ਇੱਕ ਪਹਿਲਾਂ ਮਰ ਗਿਆ। ਇਹ ਕੀ ਕਰਦਾ ਤੂੰ?
ਬਿਜਲੀ ਦਾ ਕੰਮ।
ਕਿਹਦੇ?
ਮੈਂ ਨਥੇਹੇ ਜਾਂਦਾ ਸੀ ਪਾਪਾ ਤੋਂ।
ਚਿੱਟਾ, ਚਿੱਟਾ ਦਿਖਾ ਦੇ ਕਿੱਥੇ। ਚਿੱਟਾ ਕੱਢ ਦੇ, ਨਹੀਂ ਮੈਂ ਪੁਲਿਸ ਨੂੰ ਬੁਲਾਊਂਗਾ।
ਚਿੱਟਾ ਨਹੀਂ ਮੇਰੇ ਕੋਲ।
ਚਿੱਟਾ ਕੱਢ ਤੂੰ, ਮੈਨੂੰ ਪਤਾ ਪੰਨੀ। ਨਹੀਂ, ਨਹੀਂ, ਤੂੰ
ਗਾਂਹ ਲੱਗ ਜਾਂਦਾ ਪੰਨੀ ਤੇ ਕੈਪਸੂਲ।
ਕਿਵੇਂ?
ਇਹ ਕਿਆ ਪੰਨੀ ਕਿਆ ਕਰਕੇ ਇਹਨੂੰ ਚੁੱਕ ਲੱਗ ਜਾਂਦਾ।
ਕਿਵੇਂ ਕਿਵੇਂ ਲਾਉਂਦਾ, ਦਿਖਾ, ਦੱਸ ਕਿੱਥੇ ਹੈ? ਦਿਖਾ। ਭੈਣ ਜੋ ਤੁਸੀਂ ਰੋੜੀ ਨੂੰ ਬਦਨਾਮ ਕਰ ਰੱਖਿਆ ਹੈ। ਇਹਨੂੰ ਕਿਵੇਂ ਲਾਵੇਂਗਾ? ਦਿਖਾ ਲਾ। ਉਹ ਪਾਣੀ ਕਾਹਦਾ ਕੱਢਿਆ ਸੀਗਾ? ਹੈਂ? ਆ ਪਾਣੀ ਹੈ? ਇਹਦਾ ਹੀ ਕਰਾਂਗਾ ਪਾਣੀ ਦਾ। ਆਹ ਢੱਕਣ 'ਚ ਪਾਣੀ ਪਾਇਆ ਜਿਹੜਾ। ਹੈਂ? ਉਹ ਤੁਸੀਂ ਸਾਹਮਣੇ ਬੈਠੇ ਹੋ, ਤੁਸੀਂ ਕਹਿ ਨਹੀਂ ਸਕਦੇ ਨੂੰ ਇਹ?
ਅੰਕਲ ਜੀ, ਹੁਣ ਕੀ ਕਹੀਏ ਇਹਨਾਂ ਨੂੰ? ਸਾਹਮਣੇ ਤੋਂ
ਕਿਹਦਾ ਮੁੰਡਾ ਤੂੰ? ਬਸੰਤ ਕਿਹੜਾ?
ਟੇਲਰ ਹੈ ਜੀ।
ਕਿ ਜਾਤੀ ਕੀ ਹੈ? ਕੀ ਕਰਦਾ ਤੂੰ, ਆਪ ਕੀ ਕਰਦਾ?
ਇਲੈਕਟ੍ਰੀਸ਼ਨ।
ਵਿਆਹਿਆ ਹੈਗਾ? ਤੈਨੂੰ ਫਿਰ ਰਿਸ਼ਤਾ ਕੌਣ ਕਰੂ ਇਹੋ ਜਿਹੇ ਨੂੰ? ਤੇਰੇ ਕੋਲ ਦਿਖਾ ਚਿੱਟਾ ਕਿੱਥੇ, ਨਹੀਂ ਮੈਂ ਪੁਲਿਸ ਨੂੰ ਬੁਲਾਉਣਾ, ਫਿਰ ਤਾਂ ਆਪੇ ਕਢਾ ਲੈਣਗੇ।
ਅੰਕਲ, ਮੇਰੇ ਪਿਓ ਨੂੰ ਪਤਾ ਹੀ, ਮੈਂ ਚਿੱਟਾ ਨਹੀਂ ਲਾਉਂਦਾ।
ਹੈਂ?
ਚਿੱਟਾ ਮਿਲਦੀ ਨਹੀਂ।
ਤੂੰ ਪੰਨੀ ਕਿਉਂ ਧੋਈ ਜਾਂਦਾ ਸੀ ਫਿਰ ਉਹ ਪੰਨੀ? ਉਹ ਪੰਨੀ
ਪੰਨੀ ਲੱਗ ਜਾਂਦਾ ਕੈਪਸੂਲ ਇਹਨਾਂ ਤੇ ਪਾ ਕੇ ਅੰਕਲ।
ਅੱਛਾ। ਹਾਂ। ਅੱਛਾ, ਇਹ ਕੈਪਸੂਲ ਹੀ ਪੀ ਜਾਣਾ? ਹੈਂ? ਦੇਖ ਲਓ ਕੀ ਸਾਡੀ ਜਵਾਨੀ ਦਾ ਘਾਣ ਹੋ ਰਿਹਾ ਹੈ। ਹੈਂ?
ਸਮਾਨ ਕੱਢ ਦੇ।
ਤੇ ਇਹ ਦੇਖ ਲਓ, ਛੋਟੀ ਛੋਟੀ ਉਮਰ ਦੇ ਇਹ ਮੁੰਡੇ ਦੀ ਦੇਖ ਲਓ ਕੀ ਹਾਲਤ ਹੈ ਇਹਦੀ, ਹੈਂ? ਤੇ ਸ਼ਰੇਆਮ ਇਹਨੂੰ ਇਹ ਨਹੀਂ ਪਤਾ ਇੱਥੇ ਪਬਲਿਕ ਫਿਰਦੀ ਹੈ।
ਕਹਿ ਕੇ ਵੀ ਆਇਆ ਅੰਕਲ ਜੀ ਇਹ ਉੱਥੇ, ਕਹਿੰਦਾ ਮੈਂ ਸਮਾਨ ਲਾਉਣਾ ਕਹਿੰਦਾ।
ਫਿਰ ਤੂੰ ਕਹਿੰਦਾ ਉੱਥੇ ਲਾ ਲੈ।
ਮੈਂ ਤਾਂ ਕੁਛ ਨਹੀਂ ਆਖਿਆ ਇਹਨੂੰ।
ਨਹੀਂ, ਆਹ ਕੈਪਸੂਲ ਕਿੱਥੋਂ ਲੈ ਕੇ ਆਇਆ ਤੂੰ?
ਇਹ ਫੱਗੂ ਮਿਲਦੇ।
ਫੱਗੂ ਕਿਤੋਂ?
ਗੁਰਦਿੱਤਾ।
ਗੁਰਦਿੱਤਾ ਕੌਣ ਹੈ?
ਯਾਰ ਹੀ ਮਾਜ ਵਿੱਚ ਕੰਮ।
ਕੀ ਕੰਮ ਕਰਦਾ ਉਹ?
ਉਹ ਆਪ ਕਈ ਹੀ ਕੰਮ ਕਰਦਾ।
ਦੇਖ ਲਓ, ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਫੱਗੂ ਇਹ ਕੈਪਸੂਲ ਵਗੈਰਾ, ਕਾਹਦਾ ਕੈਪਸੂਲ ਹੈ ਇਹ?
ਸਿਗਨੇਚਰ।
ਸਿਗਨੇਚਰ ਹੈ? ਟੱਪ ਜਾ ਤੂੰ ਇੱਥੋਂ, ਨਹੀਂ ਤੇਰੇ ਛਿੱਤਰ ਪੈਣਗੇ। ਐਦੂੰ ਮੁੜ ਕੇ ਜੇ ਦਿਸ ਗਿਆ ਤੂੰ ਮੈਨੂੰ ਮੰਡੀ 'ਚ ਤੇ ਤੇਰੇ ਜੂਤ ਪੈਣਗੇ।